ਅਸੀਂ ਛੋਟੀ ਛੋਟੀ ਜਥੇਬੰਦੀਆਂ ਸੀ, ਰਲ ਕੇ ਉੱਥੇ ਲੜੇ ਤੇ ਜਿੱਤੇ। ਜਿੱਤਣ ਤੋਂ ਬਾਅਦ ਜਿਵੇਂ ਉਹਨਾਂ ਨੇ ਸਾਡਾ ਸਵਾਗਤ ਕੀਤਾ, ਉਹਨਾਂ ਦੀ ਛਾਵਾਂ ਵਧਣ ਤੋਂ ਬਾਅਦ ਸਾਡੇ ਤੇ ਬਹੁਤ ਪ੍ਰੈਸ਼ਰ ਪਿਆ ਕੈਡਰ ਦਾ ਵੀ ਤੇ ਕੈਡਰ ਤੋਂ ਬਾਅਦ ਵੀ ਜਿੰਨੀਆਂ ਜਥੇਬੰਦੀਆਂ ਖੜੀਆਂ ਇਹਨਾਂ ਦੇ ਕੈਡਰ ਤੋਂ ਬਾਹਰ ਵੀ ਸਾਨੂੰ ਪੰਜਾਬ ਦੀ ਇੱਕ ਮੰਗ ਆਈ ਵੀ ਜੇ ਤੁਸੀਂ ਉਹ ਮੋਰਚਾ ਜਿੱਤ ਸਕਦੇ ਹੋ ਤਾਂ ਆਪਣੇ ਪੰਜਾਬ ਨੂੰ ਸੁਧਾਰਨ ਵਾਸਤੇ ਵੀ ਕੁਝ ਕਰ ਸਕਦੇ ਹੋ। ਤਾਂ ਤੁਹਾਡੇ ਪੰਜਾਬ ਦੇ ਦੀ ਹਰ ਵਰਗ ਦੀ ਮੰਗ ਤੇ, ਕਿਉਂਕਿ ਜਥੇਬੰਦੀਆਂ ਕਿਸਾਨ ਸੀਗੀਆਂ, ਕਿਸਾਨੀ ਜਥੇਬੰਦੀਆਂ ਸੀ, ਇਹ ਅੰਦੋਲਨ ਕਿਸਾਨੀ ਜਥੇਬੰਦੀ ਨੇ ਸ਼ੁਰੂ ਕੀਤਾ, ਪਰ ਇਹ ਜਨ ਅੰਦੋਲਨ ਬਣ ਗਿਆ ਸੀ। ਤੇ ਅੱਜ ਜਨ ਦੀ ਆਵਾਜ਼ ਸੁਣਦੇ ਹੋਏ ਤੁਹਾਡੇ ਮੂਹਰੇ ਪੰਜਾਬ ਦੇ ਵਿੱਚ ਨਵਾਂ ਇੱਕ ਮੋਰਚਾ ਪੇਸ਼ ਕਰ ਰਹੇ ਹਾਂ, ਜਿਹਦਾ ਨਾਮ Sanyukt Samaj Morcha, ਤੇ ਹਰ ਵਰਗ ਉਹਦੇ ਵਿੱਚ ਆਪ ਦਾ ਹਿੱਸਾ ਪਾਊਗਾ। ਅਸੀਂ ਉਹਦੇ ਮੋਹਰੀ ਜ਼ਰੂਰ ਹੋਵਾਂਗੇ। ਧੰਨਵਾਦ।
ਲਾਇਓ ਸਿਮਰਤ ਲਵਾਇਓ ਕਦਰ ਉਹ ਦੇਖ ਕੇ ਇੱਕ ਵਾਰ ਪਿੱਛੇ ਕਰਕੇ
ਨਹੀਂ ਨਹੀਂ, ਇੱਥੇ ਲੈ ਆਓ ਨਾ, ਇਹਨੂੰ ਮੂਹਰੇ ਟੰਗੋ। ਨਹੀਂ
ਟੋਟਲ ਕਿੰਨੀਆਂ ਨੇ?
ਟੋਟਲ ਸਾਡੇ ਕੋਲ ਇਸ ਟਾਈਮ ਮੌਜੂਦ ਇੱਥੇ ਬਾਈ ਜਥੇਬੰਦੀਆਂ ਨੇ ਫੈਸਲਾ ਕੀਤਾ, ਕਿਉਂਕਿ ਪਿਛਲੇ ਸਮੇਂ ਤੁਸੀਂ ਸਾਰਿਆਂ ਨੇ ਕਵਰ ਕੀਤਾ। ਬਾਈ ਜਥੇਬੰਦੀਆਂ ਇੱਥੇ ਹਾਜ਼ਰ ਨੇ ਤੇ ਬਹਿਰੂ ਸਾਹਿਬ ਇੱਥੇ ਹਾਜ਼ਰ ਨਹੀਂ ਹੈ, ਉਹਨਾਂ ਨੇ ਘਰ ਕੋਈ ਘਟਨਾ ਹੋ ਗਈ ਸੀ ਤੇ ਉਹ ਨਹੀਂ ਆਏ, ਬਾਕੀ ਤੁਹਾਡੇ ਸਾਹਮਣੇ ਹਾਜ਼ਰ ਨੇ। ਤੇ ਦੂਜੀਆਂ ਜਿਹੜੀਆਂ ਤਿੰਨ ਜਥੇਬੰਦੀਆਂ ਸਾਡੇ ਨਾਲ ਸਹਿਮਤ ਨੇ, ਉਹ ਅੱਜ ਮੀਟਿੰਗ ਕਰ ਰਹੀਆਂ ਨੇ। ਉਹਨਾਂ ਦੇ ਕੁਝ ਕਨਸਟੀਟਿਊਸ਼ਨਲ ਅੜਕਣਾ ਨੇ ਜਿਹੜੀਆਂ ਉਹ ਕਹਿੰਦੇ ਸੀ ਉਹ ਕੱਢਣ ਤੋਂ ਬਾਅਦ ਤੁਹਾਡਾ ਇਹ ਸਾਥ ਦਵਾਂਗੇ। ਮੇਨਲੀ ਉਹਨਾਂ ਬੀਕੇਯੂ ਡਕੌਂਦਾ ਜੀ, ਬੀਕੇਯੂ ਲੱਖੋਵਾਲ,
ਨਹੀਂ, ਲਤਾੜਾ ਆ ਦੂਜੀ ਮੇਜਰ ਪੁੰਨਾਵਾਲ।
ਮੇਜਰ ਪੂਨਾਵਾਲ, ਤਿੰਨ ਜਥੇਬੰਦੀਆਂ ਨੇ, ਉਹ ਆਪਣਾ ਅੱਜ ਮੀਟਿੰਗ ਕਰ ਰਹੀਆਂ, ਫੈਸਲੇ ਕਰ ਰਹੀਆਂ ਨੇ। ਤੇ ਅਸੀਂ ਕਾਫੀ ਮੰਥਨ ਤੋਂ ਬਾਅਦ ਪੰਜਾਬ ਦੇ ਹੁੰਗਾਰੇ ਉੱਤੇ ਜਵਾਬ ਦੇਣ ਲਈ ਇਹ ਤੁਹਾਡੇ ਸਾਹਮਣੇ ਇੱਕ ਮੋਰਚਾ ਲਿਆਂਦਾ, ਜਿਹੜਾ ਇੱਕ ਸੌ ਸਤਾਰਾਂ ਸੀਟਾਂ ਲਈ ਇੱਕ ਸੌ ਸਤਾਰਾਂ ਸੀਟਾਂ ਲਈ ਤਿਆਰ ਬਰ ਤਿਆਰ ਆ। ਤੇ ਨਾਲ ਦੇ ਨਾਲ ਦੇ ਜਿਹੜੇ ਸਹਿਯੋਗੀ ਸਾਡੇ ਜਥੇਬੰਦੀਆਂ ਨੇ, ਜਿਨ੍ਹਾਂ ਸਾਡੇ ਤੱਕ ਪਹੁੰਚ ਕੀਤੀ, ਉਹਨਾਂ ਨੂੰ ਵੀ ਅਸੀਂ ਖੁੱਲ੍ਹਾ ਸੱਦਾ ਦਿੰਨੇ ਆ ਵੀ ਆਪਾਂ ਆਓ, ਆਪਾਂ ਨਵਾਂ ਪੰਜਾਬ ਸਿਰਜੀਏ। ਤੇ ਜਿਵੇਂ ਸਾਡੀ ਕਿਸਾਨ ਜਥੇਬੰਦੀਆਂ ਨੂੰ ਤੁਸੀਂ ਜਨ ਅੰਦੋਲਨ ਬਣਾ ਕੇ ਜਨ ਨੇ ਮਦਦ ਕੀਤੀ ਆ, ਇਹ ਆਪ ਦਾ ਇੱਕ ਅੰਦੋਲਨ ਆ ਜਿਹੜਾ ਡੈਮੋਕ੍ਰੈਟਿਕ ਵੇ ਨਾਲ ਆਪਾਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤਾ। ਹਰੇਕ ਨੂੰ ਇਹ ਆਪਣੀ ਲੜਾਈ ਆਪ ਲੜਨੀ ਪਊਗੀ। ਤੇ ਇਹਨਾਂ ਦਾ ਸਾਡੇ ਜਿਹੜੇ ਆਗੂ ਨੇ, ਚਿਹਰਾ ਨੇ, ਉਹ ਬਲਬੀਰ ਸਿੰਘ ਰਾਜੇਵਾਲ ਹੋਣਗੇ।
Sanyukt Samaj Morcha ਜਿੰਦਾਬਾਦ।
ਇਹ ਅਸੀਂ ਆਉਣ ਵਾਲੇ ਸਮੇਂ 'ਚ
ਬਸ ਬਸ ਬਸ।
ਅਸੀਂ ਅਸੀਂ ਆਉਣ ਵਾਲੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਗਲੀ ਐਕਟੀਵਿਟੀ ਜਿਹੜੀ ਵੀ ਹੁੰਦੀ ਆ, ਉਹ ਤੁਹਾਡੇ ਮੂਹਰੇ ਲਿਆਵਾਂਗੇ। ਤੇ ਜਿੰਨਾ ਕੁ ਸਾਡਾ ਬੰਧਨ ਹੋਇਆ, ਅੱਜ ਤੁਹਾਡੇ ਸਾਹਮਣੇ ਨਾਮ ਤੇ ਇੱਕ ਸੌ ਸਤਾਰਾਂ ਸੀਟਾਂ ਦੀ ਤਿਆਰੀ ਤੇ ਸਾਡੇ ਆਗੂ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ।
ਸਰ, ਕਿਸੇ ਨਾਲ ਗਠਬੰਧਨ ਹੋਏਗਾ?
ਸਰ, ਕਿਸੇ ਨਾਲ ਸਮਝੌਤਾ ਗਠਬੰਧਨ ਹੋਏਗਾ?
ਪਹਿਲਾਂ ਕਰ ਲੈਣ ਦਿਓ ਕੁਐਸਚਨ, ਬਾਅਦ ਕਰਿਓ ਤੁਸੀਂ।
ਇਹ ਬਾਅਦ ਚ ਪੀਸੀ ਤਾਂ ਪਹਿਲਾਂ।
ਬਲਦੇਵ ਹੋਣਾ ਸਾਨੂੰ ਮਾੜੋ ਕਰ ਲੈਣ।
ਸਾਡੀ ਅੱਜ ਪ੍ਰਧਾਨਗੀ ਮੀਟਿੰਗ ਦੀ ਨਿਹਾਲ ਸਿੰਘ ਨੇ ਕੀਤੀ ਸੀ, ਨਿਹਾਲਗੜ੍ਹ ਨੇ ਕੀਤੀ, ਬਲਦੇਵ ਸਿੰਘ ਨਿਹਾਲਗੜ੍ਹ ਨੇ, ਉਹ ਤੁਹਾਡੇ ਮੂਹਰੇ ਪੇਸ਼ ਕਰਦੇ।
ਨਿਹਾਲਗੜ੍ਹ ਬਲਦੇਵ ਸਿੰਘ। ਅਹ, ਅਹ, ਸਾਡੇ ਮੀਡੀਆ ਸਾਰੇ ਸਾਡੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਦੀ ਜਿਹੜੀ ਸਾਡੀ ਜਿਹੜੀ ਕਾਨਫਰੰਸ ਹੈ, ਇਹ ਪੀਸੀ ਹੈ, ਇਹ ਬੜੀ ਮਹੱਤਵਪੂਰਨ ਹੈ, ਕਿਉਂਕਿ ਕਿਸਾਨ ਦੀਆਂ ਜੁਝਾਰੂ ਜਥੇਬੰਦੀਆਂ ਅੱਜ ਰਾਜਨੀਤੀ ਦੇ ਵਿੱਚ ਲੋਕਾਂ ਦੀਆਂ ਇੱਛਾਵਾਂ ਨੂੰ ਧਿਆਨ 'ਚ ਰੱਖਦਿਆਂ ਦਾਖਲ ਹੋ ਰਹੀਆਂ ਨੇ, ਕਿਉਂਕਿ ਪੰਜਾਬ ਦੀਆਂ ਇਹਨਾਂ ਜਥੇਬੰਦੀਆਂ ਤੇ ਹੋਰ ਬੱਤੀ ਜਥੇਬੰਦੀਆਂ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਛਾਤੀ ਡਾਹ ਕੇ ਮੋਰਚਾ ਜਿਹੜਾ ਇੱਕ ਸਾਲ ਲੜਿਆ, ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਔਰ ਪੰਜਾਬ ਦੇ ਲੋਕਾਂ ਨੇ ਵੱਡੀ ਆਸ ਜਿਹੜੀ ਸਾਡੀ ਇਹਨਾਂ ਜਥੇਬੰਦੀਆਂ ਤੇ ਕੀਤੀ ਸੀ, ਉਹਨਾਂ ਨੂੰ ਧਿਆਨ 'ਚ ਰੱਖਦੇ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅਸੀਂ ਪੰਜਾਬ ਨੂੰ ਇੱਕ ਨਵੀਂ ਦਿਸ਼ਾ, ਇੱਥੇ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਅੱਜ ਦੀਆਂ ਰਾਜਨੀਤਿਕ ਪਾਰਟੀਆਂ ਤੋਂ ਕੋਲ ਨਹੀਂ ਹੋ ਰਿਹਾ, ਉਹਨਾਂ ਸਮੱਸਿਆਵਾਂ ਨੂੰ ਲੈ ਕੇ, ਭਾਵੇਂ ਉਹ ਚਿੱਟੇ ਦਾ ਮਸਲਾ ਹੋਵੇ, ਚਾਹੇ ਖਨਨ ਦਾ ਮਸਲਾ ਹੋਵੇ, ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਨਾਲ ਪੰਜਾਬ ਜੂਝ ਰਿਹਾ, ਉਹਨਾਂ ਦੇ ਸਮਾਧਾਨ ਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡਾ ਸਾਥ ਪਿਛਲੇ ਸਮੇਂ ਦੇ ਵਿੱਚ ਸਾਰੀ ਜਨਤਾ ਨੇ ਦਿੱਤਾ ਹੈ, ਉਹੀ ਆਸ ਦੇ ਨਾਲ, ਕਿਉਂਕਿ ਉਹਨਾਂ ਨੇ ਹੀ ਸਾਨੂੰ ਇੱਧਰ ਨੂੰ ਪ੍ਰੇਰਿਆ, ਇਸ ਲਈ ਉਹ ਰੱਖਦੇ ਹੋਏ ਅਸੀਂ ਅੱਜ ਦਾ ਜਿਹੜਾ ਹੈਗਾ ਸਿਆਸੀ ਮਾਹੌਲ ਦੇ ਵਿੱਚ ਕਦਮ ਰੱਖਣ ਚੱਲੇ ਹਾਂ ਔਰ ਪੂਰਨ ਆਸ ਰੱਖਦੇ ਹਾਂ ਕਿ ਤੁਸੀਂ ਸਾਡੇ ਸਾਰੇ ਜਿਹੜੇ ਪੰਜਾਬ ਦੀ ਜਨਤਾ ਨੂੰ, ਹਰ ਵਰਗ ਦੀ ਜਨਤਾ ਨੂੰ ਅਸੀਂ ਇਹ ਵਿਸ਼ਵਾਸ ਵੀ ਦਿਵਾਉਣਾ ਚਾਹੁੰਦੇ ਹਾਂ ਕਿ ਉਹ ਜੋ ਸਾਡੇ ਤੇ ਭਰੋਸਾ ਕਰਨਗੇ, ਅਸੀਂ ਉਹ ਤੇ ਕਿਤੇ ਵੱਧ ਜਿਹੜਾ ਇਹਨਾਂ ਸਮੱਸਿਆਵਾਂ ਦੇ ਹੱਲ ਲਈ ਅੱਗੇ ਵੱਧ ਕੇ ਕੰਮ ਕਰਾਂਗੇ, ਤਾਂ ਕਿ ਪੰਜਾਬ ਨੂੰ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਬਾਹਰੋਂ ਜਾਣ ਤੋਂ ਔਰ ਨਸ਼ਿਆਂ ਤੋਂ। ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਤਾਂ ਦੂਰ ਹੋਣਗੀਆਂ ਜੇ ਇੱਕ ਸਮਰੱਥ ਜਿਹੜੇ ਲੋਕ ਨੇ, ਜਿਹੜੇ ਸਾਰੇ ਲਾਲਚਾਂ ਤੋਂ ਪਰੇ ਨੇ, ਉਹ ਉਹਨਾਂ ਦਾ ਤੁਸੀਂ ਜਿਹੜਾ ਪਿਛਲੇ ਸਮੇਂ ਦਾ ਕੰਮਕਾਜ ਦੇਖਿਆ, ਉਹ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਔਰ ਇਹ ਮੋਰਚਾ ਤੁਹਾਡੀਆਂ ਇੱਛਾਵਾਂ ਪੂਰੀਆਂ ਕਰੇ।
ਸੰਧੂ ਸਾਹਿਬ ਕਰਨਗੇ ਪੇਸ਼।
ਡੈਮੋਕ੍ਰੇਸੀ ਦਾ ਚੌਥਾ ਥੰਮ ਪ੍ਰੈਸ ਜਿਹੜੇ ਸਾਡੇ ਵਿੱਚ ਆਏ ਆ, ਤੁਸੀਂ ਸਾਡਾ ਬਹੁਤ ਸਾਥ ਦਿੱਤਾ ਮੋਰਚੇ ਦੌਰਾਨ। ਬਹੁਤ ਸਾਰੇ ਤੁਹਾਡੇ ਵਿੱਚੋਂ ਮੀਡੀਆ ਕਰਮਚਾਰੀ ਮੋਰਚੇ ਦੇ ਵਿੱਚ ਸ਼ਾਮਲ ਵੀ ਹੁੰਦੇ ਰਹੇ ਆ। ਜਿੱਥੇ ਆਪਣਾ ਕੰਮ ਮੀਡੀਆ ਦਾ ਕਰਦੇ ਸੀ, ਉੱਥੇ ਨਾਲ ਸ਼ਮੂਲੀਅਤ ਵੀ ਸੀ ਇਹਨਾਂ ਦੀ। ਤੁਹਾਨੂੰ ਇੱਕ ਬੇਨਤੀ ਅਸੀਂ ਕਰਨੀ ਹੈ ਸਾਰੇ ਮੋਰਚੇ ਵੱਲੋਂ ਕਿ ਆਉਣ ਵਾਲੇ ਸਮੇਂ 'ਚ ਵੱਡੇ ਵੱਡੇ ਘਾਜ ਆ, ਯਾਨੀ ਕਰੋੜਾਂ ਅਰਬਾਂ ਰੁਪਏ ਖਰਚ ਕਰਨੇ ਆ, ਪੇਡ ਚੈਨਲ ਬਣ ਜਾਂਦੇ ਕਈ, ਪੇਡ ਅਖਬਾਰਾਂ ਬਣ ਜਾਂਦੀਆਂ, ਉਹਦੇ ਸਮੱਤ ਸ਼ਾਇਦ ਅਸੀਂ ਨਾ ਹੋਈਏ। ਮਦਦ ਸਾਡੀ ਬਹੁਤ ਹੋਣੀ ਆ, ਪਰ ਤੁਸੀਂ ਸਾਡਾ ਸਾਥ ਨਾ ਛੱਡਿਓ ਜਿਵੇਂ ਅੱਗੇ ਨਹੀਂ ਛੱਡਿਆ। ਪਹਿਲਾਂ ਪੰਜਾਬ ਜਿਹੜਾ ਇੱਕ ਨੰਬਰ ਸੀ, ਸੋਲ੍ਹਵੇਂ ਨੰਬਰ ਚਲ ਗਿਆ। ਅਸੀਂ ਪੰਜਾਬ ਨੂੰ ਦੁਬਾਰਾ ਇੱਕ ਨੰਬਰ ਤੇ ਲਿਆਉਣਾ ਚਾਹੁੰਦੇ ਹਾਂ। ਸਾਡੀ ਪੰਜਾਬ ਦੀ ਜਵਾਨੀ ਵਿਦੇਸ਼ਾਂ 'ਚ ਨਾ ਰੁਲੇ, ਇੱਥੇ ਹੀ ਕਮਾਈ ਕਰਕੇ ਆਪਣੀ ਜੀਵਨ ਬਤੀਤ ਕਰਨ ਦੇ ਯੋਗ ਹੋ ਸਕੇ। ਵਾਰੀ-ਵਾਰੀ ਆ ਕੇ ਲੋਕਾਂ ਨੂੰ ਤੁਸੀਂ ਸਭ ਤੋਂ ਵੱਧ ਜਾਣਦੇ ਹੋ, ਮੈਂ ਜ਼ਿਆਦਾ ਨਹੀਂ ਕਹਿਣਾ। ਤੁਹਾਡੇ ਸਾਹਮਣੇ ਅਸੀਂ ਉਹ ਚਿਹਰਾ ਪੇਸ਼ ਕਰ ਰਹੇ ਹਾਂ ਜਿਨ੍ਹਾਂ ਨੂੰ ਬੜੀ ਵਾਰੀ ਆਫਰਾਂ ਆਈਆਂ ਅਹੁਦਿਆਂ ਦੀਆਂ ਔਰ ਅਹੁਦਿਆਂ ਨੂੰ ਪੂਰੀ ਤਰ੍ਹਾਂ ਠੁਕਰਾਇਆ ਇਹਨਾਂ ਨੇ। ਅੱਜ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਲਿਆਂਦਾ। ਇਹ ਕਹਿੰਦੇ ਸੀ ਵੀ ਇਹ ਕੰਮ ਤਾਂ ਮੈਂ ਕੀਤਾ ਨਹੀਂ ਕਦੀ, ਪਰ ਸਾਰੇ ਇਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਔਰ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਦੇ ਰਹੇ ਹਾਂ ਔਰ ਆਸ ਆ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਇੱਕ ਨਵਾਂ ਤੇ ਖੁਸ਼ਹਾਲ ਪੰਜਾਬ ਬਣਾਉਣ ਵਿੱਚ ਰੋਲ ਅਦਾ ਕਰਾਂਗੇ। ਧੰਨਵਾਦ।
ਤੁਹਾਡੇ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਕਿਨਾਰਾ ਕਰ ਲਿਆ।
ਬੇਨਤੀ ਇਹ ਹੈ ਭਈ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਸਾਰੀ ਗੱਲ ਲੋਕਾਂ ਵਿੱਚ ਲਿਜਾਣੀ ਹੈ। ਜਿਸ ਤਰ੍ਹਾਂ ਮੋਰਚਾ ਤੁਸੀਂ ਸਾਰੀ ਦੁਨੀਆ 'ਚ ਪ੍ਰਚਾਰਿਆ, ਅੱਜ ਪੰਜਾਬ ਜਿਸ ਅਧੋ ਗਤੀ ਵਿੱਚੋਂ ਗੁਜ਼ਰ ਰਿਹਾ ਹੈ, ਲੋਕਾਂ ਦੀ ਇਹ ਮੰਗ ਹੈ, ਬਹੁਤ ਪ੍ਰੈਸ਼ਰ ਹੈ। ਲੋਕੀ ਟੈਲੀਫੋਨ ਕਰ ਕਰਕੇ ਬੜਾ ਪਰੇਸ਼ਾਨ ਕਰਦੇ ਨੇ ਵੀ ਫੈਸਲਾ ਲਓ, ਫੈਸਲਾ ਲਓ। ਤੋਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਅੱਜ ਇੱਥੇ ਫੈਸਲਾ ਕੀਤਾ ਵੀ ਅਸੀਂ ਇੱਕ ਪੋਲੀਟੀਕਲ ਬਦਲ ਦੇਣਾ, ਉਹਦਾ ਨਾਂ Sanyukt Samaj Morcha ਰੱਖਿਆ, ਜਿਹੜਾ ਸਾਰੇ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਲੜੂਗਾ। ਉਹਦੇ ਲਈ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ, ਉਹਨਾਂ ਨਾਲ ਵੀ ਤਾਲਮੇਲ ਕਰਕੇ ਉਹਨਾਂ ਨੂੰ ਵੀ ਕਲਾਵੇ ਚ ਲਿਆ ਜਾਊਗਾ। ਤੋ ਲੋੜ ਅੱਜ ਇਹ ਹੈ ਸਾਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਦੀ ਜਿਹੜੀ ਕਾਇਆ ਕਲਪ ਕਰਨ ਦੀ, ਜਿਸ ਤਰ੍ਹਾਂ ਦਾ ਸਿਸਟਮ ਗੰਦਾ ਹੋ ਗਿਆ ਉਹਨੂੰ ਸੁਧਾਰਨ ਦੀ ਲੋੜ ਹੈ। ਬਹੁਤ ਸਾਰੀਆਂ ਪੰਜਾਬ ਦੀਆਂ ਲੋੜਾਂ ਨੇ, ਉਹਨਾਂ ਨੂੰ ਪੂਰੀਆਂ ਕਰਨ ਦੀ ਲੋੜ ਹੈ। ਤੋ ਤੁਹਾਡਾ ਸਾਰਿਆਂ ਦਾ ਸਾਥ ਮੰਗਦੇ ਹਾਂ ਔਰ ਲੋਕਾਂ ਨੂੰ ਅਪੀਲ ਹੈ ਭਈ ਹੁਣ ਜਿਹੜੀ ਰਵਾਇਤੀ ਪੋਲੀਟੀਕਲ ਲੀਡਰਸ਼ਿਪ ਹੈ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਸਾਰੇ ਆਪੋ ਆਪਣੇ ਪਿੰਡ ਵਿੱਚ ਮੋਰਚੇ ਨੂੰ ਆਪ ਸੰਭਾਲੋ ਤੇ ਇਹਨੂੰ ਇਹ ਲੋਕਾਂ ਦੀ ਸਿਆਸੀ ਜਮਾਤ ਹੋਏਗੀ ਜਿਹਦੇ ਵਿੱਚ ਆਮ ਲੋਕਾਂ ਦੀ ਸ਼ਮੂਲੀਅਤ ਹੋਏਗੀ, ਕਿਸੇ ਵੱਡੇ ਧਨਾਢ ਦੀ ਨਹੀਂ। ਉਹ ਸਾਰੇ ਆਮ ਪਰਿਵਾਰਾਂ ਦੇ ਵਿੱਚੋਂ ਲੋਕ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਹੋਣਗੇ ਤੇ ਮੈਂ ਸਮਝਦਾ ਅਸੀਂ ਸਾਰੇ ਮਿਲ ਕੇ ਪੰਜਾਬ ਨੂੰ ਫਿਰ ਲੀਹ ਤੇ ਲੈ ਆਵਾਂਗੇ।
ਰਾਜੇਵਾਲ ਸਾਹਿਬ, ਤੁਸੀਂ ਸ਼ੁਰੂ ਤੋਂ ਕਿਸਾਨ ਮੋਰਚਾ
ਗੈਰ ਰਾਜਨੀਤਿਕ ਅੰਦੋਲਨ ਹੈ। ਹੁਣ ਤੁਸੀਂ ਖੁਦ ਰਾਜਨੀਤੀ ਜਾਣ ਦਾ ਫੈਸਲਾ ਲਿਆ, ਜਿਹੜਾ ਤੁਹਾਡਾ ਪਹਿਲਾ ਫੈਸਲਾ ਸੀ ਉਹ ਗਲਤ ਸੀ ਜਾਂ ਇਹ ਗਲਤ ਹੈ?
ਪਹਿਲਾ ਫੈਸਲਾ ਆਪਣੇ ਥਾਂ ਠੀਕ ਸੀ, ਹੁਣ ਲੋੜ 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 ਨਾ, ਮੈਂ ਮੈਂ
ਐਕਸਪਲੇਨ ਕਰੋਗੇ ਕਿੱਦਾਂ ਤੁਹਾਡੇ
ਤੁਸੀਂ question ਕਰ ਲਿਆ, ਸੁਣ ਲਓ।
ਇੰਨਾ ਨਹੀਂ, ਤੁਸੀਂ ਕੁਐਸਚਨ ਕਰ ਲਿਆ, ਜਵਾਬ ਸੁਣ ਲਓ ਮੇਰੇ ਕੋਲ, ਥੋੜਾ ਜਿਹਾ ਸਬਰ ਰੱਖੋ।
ਤੁਸੀਂ question ਕਰ ਲਿਆ,
ਪਹਿਲਾ ਫੈਸਲਾ ਆਪਣੇ ਥਾਂ ਠੀਕ ਸੀ, ਅੱਜ ਲੋੜ ਅਨੁਸਾਰ ਇਸ ਫੈਸਲੇ ਦੀ ਜ਼ਰੂਰਤ ਸੀ, ਲੋਕਾਂ ਦਾ ਪ੍ਰੈਸ਼ਰ ਸੀ, ਅਸੀਂ ਤਾਂ ਫੈਸਲਾ
ਆਮ ਆਦਮੀ ਪਾਰਟੀ ਦੇ ਨਾਲ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਤੁਹਾਨੂੰ
ਉਹ ਮੀ- ਉਹ ਮੀਡੀਆ ਚਰਚਾਵਾਂ ਨੇ।
ਨਹੀਂ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਕੋਈ ਕੋਈ
सर, क्या आपका मोर्चा आम आदमी पार्टी के साथ जाएगा आने वाले समय में सर?
नहीं, अभी नहीं।
ਨਹੀਂ, ਤੁਸੀਂ ਕਿਹਾ ਵੀ अभी नहीं, बाद में जा सकता है। जा सकते हैं। ਰਾਜੇਵਾਲ ਸਾਹਿਬ, ਤੁਸੀਂ ਕਿਹਾ ਵੀ अभी नहीं, बाद में जा सकते हैं।
ਇਹ ਇਹ ਅੱਜ ਦਾ ਕੁਐਸਚਨ ਨਹੀਂ, ਅੱਜ ਇਹ ਮੋਰਚਾ ਫਲੋਟ ਕੀਤਾ ਇੱਕ ਸੌ ਇੱਕ ਮਿੰਟ, ਜਦੋਂ ਅਸੀਂ ਇੱਕ ਸੌ ਸਤਾਰਾਂ ਸੀਟਾਂ ਦਾ ਐਲਾਨ ਕਰਤਾ, ਇਹ ਸਵਾਲ ਹੀ ਨਹੀਂ ਬਣਦਾ। ਇਹ ਇਹ ਬ- ਉਹ ਬਾਅਦ ਬਾਅਦ ਪੁੱਛ ਲਿਓ ਜਦੋਂ ਕਰਾਂਗੇ।
ਸਵਾਲ ਇੱਕ ਇੱਕ ਜਣਾ ਕਰੋ।
ਇੱਕ ਮਿੰਟ, ਉਹਨਾਂ ਦਾ ਸਵਾਲ ਇਹ ਜਿਹੜਾ, ਇੱਕ ਮਿੰਟ, ਮੈਂ ਬਾਈ ਦਾ ਜਵਾਬ ਦਿੰਦਾ। ਇਹ ਜਿਹੜਾ ਮੋਰਚਾ ਪਹਿਲਾਂ ਪਹਿਲਾਂ ਤਾਂ ਇੱਕ ਸਮਝ ਲਓ ਵੀ ਇਹ ਜਿਹੜਾ ਮੋਰਚਾ ਬਣਾਇਆ, ਇਹ ਪੋਲੀਟੀਕਲ ਪਾਰਟੀ ਨਹੀਂ ਹੈ, ਮੋਰਚਾ।
ਜਦ ਇਲੈਕਸ਼ਨ
ਇਲੈਕਸ਼ਨਾਂ ਲੜਨੀਆਂ, ਇਲੈਕਸ਼ਨ ਲੜਨ ਲਈ ਇਹ ਮੋਰਚਾ ਬਣਾਇਆ, ਕਿਉਂਕਿ ਅਸੀਂ ਅਲੱਗ-ਅਲੱਗ ਜਥੇਬੰਦੀਆਂ ਹੈਗੀਆਂ ਤੇ ਮੋਰਚਾ ਤੁਹਾਡੇ ਸਾਹਮਣੇ ਜਿਹੜਾ ਪੁੱਛਿਆ ਗਿਆ ਸਵਾਲ ਆ ਵੀ ਇਹ ਰਜਿਸਟਰਡ ਹੈ ਜਾਂ ਨਹੀਂ ਹੈ। ਹੁਣ ਮੈਂ ਤੁਹਾਡੀ ਵਾਲੀ ਗੱਲ ਤੇ ਆਉਣਾ, ਉਹ ਇੱਧਰ ਜਵਾਬ ਸੀਗਾ। ਤੁਹਾਡੇ ਵਾਲੀ ਗੱਲ ਇਹ ਆ ਵੀ ਉਹ ਆਪਾਂ ਗੈਰ ਸਿਆਸੀ ਤੌਰ ਤੇ ਲੜੇ ਸੀ, ਆਪਾਂ ਗੈਰ ਸਿਆਸੀ ਤੌਰ ਤੇ ਇੱਥੋਂ ਗਏ, ਕੋਈ ਸਿਆਸਤ ਦੇ ਬੰਦੇ ਨੂੰ ਆਪਾਂ ਸਟੇਜ ਤੇ ਨਹੀਂ ਚੜ੍ਹਨ ਦਿੱਤਾ, ਕਿਉਂਕਿ ਆਪਾਂ ਗੈਰ ਸਿਆਸੀ ਤੌਰ ਤੇ ਜਿੱਤੇ। ਤੁਸੀਂ ਉਹਦਾ ਤੁਹਾਡਾ ਆਨਸਰ ਇਹ ਆ ਵੀ ਇਸ ਮੋਰਚੇ ਨੂੰ ਜੋ ਜਿੱਤਣ ਤੋਂ ਬਾਅਦ ਅਸੀਂ ਆਏ, ਜਿਹੜੇ ਸਾਡੇ ਨਾਲ ਲੋਕ ਜੁੜੇ ਉਹ ਗੈਰ ਸਿਆਸੀ ਤੌਰ ਤੇ ਸਾਡੇ ਨਾਲ ਜੁੜੇ ਨੇ। ਉਹ ਜਦੋਂ ਜਾ ਕੇ ਪਿੰਡਾਂ 'ਚ ਗਏ ਤੇ ਉਹ ਕਹਿੰਦੇ ਵੀ ਅਸੀਂ ਹੁਣ ਸਵਾ ਸਾਲ ਦੀ ਸਾਰੀ ਸਿਆਸਤਾਂ ਛੱਡ ਕੇ ਤੁਹਾਡੇ ਮਗਰ ਲੱਗ ਗਏ, ਅਸੀਂ ਤਾਂ ਆਪਣੇ ਚਾਚੇ ਤਾਇਆਂ ਨਾਲ ਵੀ ਦੁਸ਼ਮਣੀਆਂ ਲੈ ਲਈਆਂ, ਅਸੀਂ ਕਦੇ ਕੋਈ ਪ੍ਰੋਗਰਾਮ ਨਹੀਂ ਸਿਆਸੀ ਹੋਣ ਦਿੱਤਾ, ਤੇ ਸਾਨੂੰ ਵੀ ਲੜ ਫੜੋ। ਇਹ ਡੈਮੋਕ੍ਰੈਟਿਕ ਆਪਾਂ ਸਟੇਟ 'ਚ ਰਹਿੰਦੇ ਆ, ਡੈਮੋਕ੍ਰੇਸੀ ਨੂੰ ਮੰਨਣ ਵਾਲੇ ਲੋਕ ਆ, ਤਾਂ ਵੋਟ ਤਾਂ ਹਰੇਕ ਨੇ ਪਾਉਣੀ ਆ, ਤੇ ਇੱਕ ਗੁੱਟ ਬਣਾ ਕੇ ਜ਼ਰੂਰ ਸਾਡੇ ਮੂਹਰੇ ਪੇਸ਼ ਕਰੋ ਜਿਹੜਾ ਆਪਾਂ ਅਗਲੇ ਪੰਜਾਬ ਲਈ ਸੁਰਜਿਆ ਜਾ ਸਕੇ। ਇਹ ਉਹਨਾਂ ਦੀਆਂ ਮਜਬੂਰੀਆਂ ਨੇ ਸਾਨੂੰ ਇੱਥੇ ਲੈ ਕੇ ਆਂਦਾ। ਕਿਤੇ ਸਾਡਾ ਇਹ ਮੋਰਚਾ ਬਣਾਉਣ ਲਈ ਜਾਂ ਪੋਲੀਟੀਕਲ ਪਾਰਟੀ ਬਣਾਉਣ ਲਈ ਜਾਂ ਤਿਆਰੀ ਹੁੰਦੀ ਤਾਂ ਰਜਿਸਟਰਡ ਪਾਰਟੀ ਹੁੰਦੀ, ਆਪਣੇ ਕੋਲ ਚੋਣ ਨਿਸ਼ਾਨ ਹੁੰਦੇ। ਉਹੋ ਜੀ ਕੋਈ ਗੱਲ ਨਹੀਂ, ਹਾਲੇ ਮੋਰਚਾ ਬਣਾ ਕੇ ਤੁਹਾਡੇ ਮੂਹਰੇ ਰੱਖਿਆ, ਇੱਕ ਤਰ੍ਹਾਂ ਦੀ ਨਵੀਂ ਸਵੇਰ ਆ। ਬਿਲਕੁਲ ਤੁਹਾਡੀ ਗੱਲ ਠੀਕ ਆ, ਲੀਕ ਤੋਂ ਹਟ ਕੇ ਇੱਕ ਨਵੀਂ ਲੀਕ ਖਿੱਚ ਰਹੇ ਆ। ਇਹ ਕਿਵੇਂ ਆਉਂਦੀ ਆ, ਇਹ ਸਮਾਂ ਦੱਸੂਗਾ।
ਪਾਰਟੀ ਨਹੀਂ ਹੈਗੀ।
ਇੱਕ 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 ਹੋ ਗਿਆ ਸਾਰਿਆਂ।
ਦੇਖੋ, ਇੱਕ ਸਵਾਲ ਇੱਕ ਜਣਾ ਪੁੱਛ ਲਓ ਯਾਰ।
ਨੇ ਕਿਨਾਰਾ ਕਰ ਲਿਆ ਤੁਹਾਡੇ ਤੋਂ ਜੀ ਆਪਣੀ।
ਇੱਕ ਇੱਕ
ਇੱਕ ਜਣਾ ਇੱਕੋ ਸਵਾਲ ਪੁੱਛੋ ਨਾ, ਇੱਕ ਜਣਾ ਇੰਨਾ ਸਾਰੀ
ਇੱਕ ਮਿੰਟ, ਇਹਦਾ ਆਨਸਰ ਦੇ ਕੇ ਦੇਣਾ ਰਮਨ ਜੀ, ਇਹਦਾ ਆਨਸਰ ਦੇਣਾ, ਤੁਸੀਂ ਆ ਕੁਐਸਚਨ ਪੁੱਛੋ ਜੀ।
ਸੰਯੁਕਤ ਕਿਸਾਨ ਮੋਰਚਾ ਨੇ ਕਿਨਾਰਾ ਕਰ ਲਿਆ ਤੁਹਾਡੇ ਤੋਂ, ਕਹਿੰਦਾ ਆਪਣੀ ਮਰਜ਼ੀ ਨਾਲ ਚੋਣ ਲੜ ਰਹੀ ਹੈ ਸੰਯੁਕਤ ਕਿਸਾਨ ਮੋਰਚਾ।
ਮੈਨੂੰ ਕਹਿਣ ਦਿਓ।
ਚਲੋ ਸੰਧੂ ਸਾਹਿਬ ਦਿਓ।
ਦੇਖੋ, ਜਿਹੜਾ ਸੰਯੁਕਤ ਮੋਰਚਾ ਆ ਉਹ ਭਾਰਤ ਭਰ ਦਾ ਆ, ਪੰਜਾਬ ਦਾ ਨਹੀਂ, ਕਿਸੇ ਸਟੇਟ ਦਾ ਨਹੀਂ ਸੰਯੁਕਤ ਮੋਰਚਾ।
ਸੈਂਟਰ 'ਚ ਦੇਖਿਓ, ਸਾਹਮਣੇ ਦੇਖੋ।
ਉਹਨਾਂ ਨੇ ਕਿਹਾ ਸੰਯੁਕਤ ਕਿਸਾਨ ਮੋਰਚਾ
ਇਹਦੀ ਸੁਣੋ, ਉਹ ਗਲਤ ਕਿਹਾ ਉਹਦੀ ਸ਼ਬਦ ਵਰਤਿਆ। ਜਿਹੜਾ ਸੰਯੁਕਤ ਮੋਰਚਾ ਆ ਉਹ ਚਾਰ ਸੌ ਪਚੱਤਰ ਜਥੇਬੰਦੀਆਂ ਦਾ ਆ, ਪੰਜਾਬ ਦੀਆਂ ਬੱਤੀ ਜਥੇਬੰਦੀਆਂ, ਸੰਯੁਕਤ ਮੋਰਚਾ ਨਹੀਂ, ਤੇ ਨਾ ਅਸੀਂ ਸੰਯੁਕਤ ਮੋਰਚਾ ਨਾ ਵਰਤ ਰਹੇ ਤੁਹਾਡੇ ਸਾਹਮਣੇ।
ਪਰ ਪਰ ਲੱਖੋਵਾਲ ਨੇ ਤੁਹਾਡਾ ਵਿਰੋਧ ਕੀਤਾ ਜੀ ਅੱਜ।
ਨਹੀਂ,
ਮੈਂ ਨਹੀਂ ਕੀਤਾ, ਉਹਦੀ ਮੀਟਿੰਗ ਚੱਲ ਰਹੀ ਹੈ।
ਜਥੇਬੰਦੀਆਂ ਅਲੱਗ ਨੇ, ਠੀਕ ਹੈ।
ਇੱਕ ਇਹਨਾਂ ਸਵਾਲ ਦਾ ਜਵਾਬ ਦੇ ਲੈਣ ਦਿਓ, ਫੇਰ ਬੋਲਿਓ। ਇਹ ਸੰਯੁਕਤ ਮੋਰਚੇ ਦਾ ਨਾਂ ਅਸੀਂ ਨਹੀਂ ਵਰਤ ਰਹੇ। ਇੱਕ ਨਾ ਬੋਲੋ, ਬਾਰ-ਬਾਰ ਨਾ ਬੋਲੋ, ਪਹਿਲਾਂ ਜਵਾਬ ਤਾਂ ਆਉਣ ਦਿਓ। ਅਸੀਂ ਜਾਣਾ ਨਹੀਂ, ਤੁਹਾਡੇ ਜਵਾਬ ਦੇ ਕੇ ਜਾਵਾਂਗੇ। ਇੱਕ ਮਿੰਟ, ਗੱਲ ਕੀ ਕਰਦਾ, ਆਹ ਜਵਾਬ ਸੁਣ ਲਓ। ਸੰਯੁਕਤ ਮੋਰਚਾ ਚਾਰ ਸੌ ਪਚੱਤਰ ਜਥੇਬੰਦੀਆਂ ਦਾ ਆ, ਪੰਜਾਬ ਦੀਆਂ ਬੱਤੀ ਜਥੇਬੰਦੀਆਂ ਆ, ਬਾਈ ਤੁਹਾਡੇ ਕੋਲ ਬੈਠੀਆਂ, ਤਿੰਨ ਤਿੰਨਾਂ ਦਿਨਾਂ ਬਾਅਦ ਹੋਰ ਆਉਣਗੀਆਂ, ਇਹ ਤੁਹਾਡੇ ਨਾਲ ਵਾਅਦਾ ਕਰਦੇ ਆ। ਔਰ ਜਿਹੜੇ ਦੂਜੇ ਆ ਉਹ ਅਸੀਂ ਕੱਲ ਮੁੱਲਾਂਪੁਰ ਮੀਟਿੰਗ ਕੀਤੀ ਆ, ਉਹ ਸਾਡਾ ਵਿਰੋਧ ਨਹੀਂ ਕਰ ਰਿਹਾ, ਉਹ ਚ ਪਾਸ ਹੋਇਆ ਸਭ ਕੋ। ਕੱਲ ਦਾ ਪ੍ਰੈਸ ਨੋਟ ਅੱਜ ਵਾਲਾ ਪੜ੍ਹ ਲਓ, ਉਹ ਚ ਆ ਵੀ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਲੜੇ, ਜਿਹੜਾ ਨਹੀਂ ਲੜਨਾ ਚਾਹੁੰਦਾ ਨਾ ਲੜੇ, ਮੋਰਚਾ ਕਾਇਮ ਰਹੂਗਾ, ਇੱਕ ਦੂਜੇ ਦਾ ਕੋਈ ਵਿਰੋਧ ਨਹੀਂ।
ਚੰਦੂੜੀ ਨਾਲ ਚੱਲੋਗੇ? ਮੇਰਾ ਸਵਾਲ ਹੈ।
ਇਹ ਆਉਣ ਵਾਲੇ ਸਮੇਂ ਅੱਜ ਮੋਰਚਾ ਅੱਜ ਮੋਰਚਾ ਲਾਂਚ ਕੀਤਾ, ਅੱਜ ਮੋਰਚਾ ਲਾਂਚ ਕੀਤਾ, ਇਹ ਆਉਣ ਵਾਲਾ ਸਮਾਂ ਦੱਸੂਗਾ।
सर, आपने कहा कि kisan andolan, आपने कहा kisan andolan के दौरान जो आंदोलन चला था किसी भी सियासी पार्टी को मंच में नहीं आने दिया गया।
ਉਹ ਲੰਘ ਗਿਆ ਜੀ ਸਮਾਂ, ਸਮਾਂ
ਉਹਦਾ ਜਿੱਤ ਗਏ,
ਸਵਾਲ ਵੀ ਹੋ
क्या आप क्या किसी राजनीतिक पार्टी के साथ गठबंधन करेंगे या नहीं करेंगे?
अभी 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 मोर्चा बना है, इस पर बात की जाएगी। अभी मोर्चा बनाकर आपको लॉन्च किया है। हाँ जी रमन जी ਦੱਸੋ। ਇੱਕ ਮਿੰਟ ਰਮਨ ਜੀ ਕਰ ਲੈਣ।
ਅਠਾਈ ਦਸੰਬਰ ਨੂੰ ਪ੍ਰੈਸ ਕਾਨਫਰੰਸ ਵਿੱਚ ਰਾਜੇਵਾਲ ਸਾਹਿਬ ਨੇ ਕਿਹਾ ਸੀ ਸੰਯੁਕਤ ਕਿਸਾਨ ਮੋਰਚਾ ਜਿੰਨੇ ਸ਼ਹੀਦ ਹੋਣਗੇ ਦੋ ਦੋ ਲੱਖ ਰੁਪਇਆ ਦੇਵਾਂਗੇ, ਔਰ ਜੋ ਦੋਸ਼ੀ ਨੇ
ਨਹੀਂ, ਬਿਲਕੁਲ ਕਹਿ ਰਹੇ ਹੋ।
ਇਹ ਕੁਐਸਚਨ ਐਸਕੇਐਮ ਦਾ ਰਮਨ ਜੀ, ਇਹ ਐਸਕੇਐਮ ਦਾ ਐਸਕੇਐਮ ਦਾ ਕੁਐਸਚਨ ਆ। ਅੱਜ ਅਸੀਂ ਮੋਰਚਾ ਲਾਂਚ ਕਰ ਰਹੇ ਹਾਂ, ਐਸਕੇਐਮ 'ਚ ਸਾਢੇ ਸੱਤ ਸੌ ਜਥੇਬੰਦੀਆਂ ਹੈਗੀਆਂ, ਉਹਨਾਂ ਨੂੰ ਕੁਐਸਚਨ ਕਰ ਸਕਦੇ ਹੋ।
ਨਹੀਂ, ਉਹ ਗਲਤ ਕਹਿ ਰਹੇ ਨੇ।
ਉਹ ਬਜਟ ਐਸਕੇਐਮ ਨੂੰ ਪਤਾ।
ਕਹੀ ਨਹੀਂ, ਮੂੰਹ 'ਚ ਪਾ ਰਹੇ ਨੇ। ਨਹੀਂ, ਮੂੰਹ 'ਚ ਪਾ ਰਹੇ ਹੋ, ਗਲਤ ਪਾ ਰਹੇ ਹੋ। ਮੈਂ ਬਿਲਕੁਲ ਕਦੀ ਨਹੀਂ ਕਿਹਾ ਇਦਾਂ।
ਰਾਜੇਵਾਲ ਸਾਹਿਬ, ਤੁਸੀਂ ਅੱਜ ਸਵਾਲ ਪੰਜਾਬ ਸ਼ਬਦ ਵਰਤਿਆ Sanyukt Samaj Morcha, ਸਾਰੇ ਸਮਾਜ ਨੂੰ ਕਿਹਨੂੰ ਕਿਹਨੂੰ ਜੋੜਨ ਜਾ ਰਹੇ ਹੋ? ਮਜ਼ਦੂਰ ਵਰਗ, ਵਪਾਰੀ ਵਰਗ, ਦੁਕਾਨਦਾਰ ਵਰਗ, ਕਿਹੜਾ ਕਿਹੜਾ
ਅੱਜ ਅਸੀਂ ਨਵਾਂ ਮੋਰਚਾ ਐਲਾਨ ਕੀਤਾ ਹੈ, ਅਗਲੇ ਫੈਸਲੇ ਫਿਰ ਤੁਹਾਨੂੰ।
ਅਸੀਂ ਸਾਰੇ ਸਮਾਜ, ਦੇਖੋ ਤੁਹਾਡੇ ਸਾਹਮਣੇ ਸਮਾਜ ਲਿਖਤਾ, ਸਾਰਾ ਸਮਾਜ ਦੇ ਵਰਗ ਨੂੰ ਇਹ ਮੋਰਚਾ ਸੈਕੂਲਰ ਆ, ਪਹਿਲਾਂ ਧਰਮ ਤੌਰ ਤੇ, ਜਾਤ ਤੌਰ ਤੇ, ਬਰਾਦਰੀ ਤੌਰ ਤੇ, ਸਾਰਾ ਕਾਰੋਬਾਰੀ ਤੌਰ ਤੇ। ਇਹ ਆਪਾਂ ਕਿਸਾਨ ਜਥੇਬੰਦੀਆਂ ਜ਼ਰੂਰ ਬਣਾ ਰਹੀਆਂ ਨੇ, ਪਰ ਬਹੁਤ ਵੱਡੇ ਲੈਵਲ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀ ਵਰਗ, ਦੁਕਾਨਦਾਰ ਵਰਗ, ਮਜ਼ਦੂਰ ਵਰਗ, ਟਰਾਂਸਪੋਰਟਰ, ਸਾਡੇ ਜਿਹੜੇ ਐਸੋਸੀਏਸ਼ਨ ਆ, ਪੰਚਾਇਤ ਦੀਆਂ ਜਿਹੜੀਆਂ ਐਸੋਸੀਏਸ਼ਨਸ ਨੇ, ਉਹ ਸਾਰੀਆਂ ਤੁਹਾਡੇ ਸਾਹਮਣੇ ਆਉਣਗੀਆਂ।
ਪੰਚਾਇਤ ਯੂਨੀਅਨ।
ਇਹ ਸਾਰਿਆਂ ਵਾਸਤੇ ਖੁੱਲਾ ਸੱਦਾ ਵੀ ਤੁਹਾਡੇ ਪੰਜਾਬ ਨੂੰ ਸੁਧਾਰਨ ਵਾਸਤੇ ਇੱਕ ਮੋਰਚਾ ਬਣਿਆ, ਇਹਦਾ ਸਾਥ ਦਿਓ।
ਰਾਜੇਵਾਲ ਸਾਹਿਬ,
ਹੁਣ ਵੀ ਵਿਰੋਧ ਰਹੂਗਾ, ਹੁਣ ਵੀ ਵਿਰੋਧ ਰਹੂਗਾ।
ਰਾਜੇਵਾਲ ਸਾਹਿਬ, ਤੁਸੀਂ ਜਵਾਬ ਨਹੀਂ ਦਿੰਦੇ।
ਉਹ ਉਹ ਕਹਿੰਦੇ ਹੱਥ ਉੱਪਰ ਚੱਕੋ ਜੀ, ਫੋਟੋ ਖਿੱਚਣੀ। ਚੱਕ ਲਓ, ਚੱਕ ਲਓ, ਥੋੜਾ ਹੱਥ ਉੱਪਰ ਚੱਕੋ।
ਇਹ ਆਪਾਂ ਇਹ ਆਪਾਂ ਮੋਰਚਾ ਜਿੱਤ ਚੁੱਕੇ ਆ।
ਉਹ ਸਾਰੇ ਨਹੀਂ,
ਉਹ ਉਹਦਾ ਮੋਰਚੇ ਦਾ ਐਲਾਨ ਸੀ, ਉਹ ਐਸਕੇਐਮ ਦਾ ਐਲਾਨ ਆ, ਸਾਡੇ ਮੂੰਹ 'ਚ ਨਾ ਪਾਓ। ਐਸਕੇਐਮ ਦਾ ਐਲਾਨ ਆ, ਐਸਕੇਐਮ ਫੈਸਲਾ ਕਰੂਗਾ। ਤੁਹਾਡੇ ਮੂਹਰੇ ਅੱਜ ਮੋਰਚਾ ਲੈ ਕੇ ਆਂਦਾ।
ਹੱਥ ਫੜ ਲਓ ਜੀ ਮੜਿਆ, ਹੱਥ ਫੜੋ ਜੀ।
ਖੜੇ ਕਰੋ
ਪ੍ਰਧਾਨ ਜੀ, ਹੱਥ ਚੱਕ
ਇੰਡੀਪੈਂਡੈਂਟ।
ਕੁਰਸੀਆਂ ਦੇ ਵਿੱਚ
ਚਲੋ ਜੀ, ਹੱਥ ਖੜੇ ਕਰੋ।
ਲਓ, ਕਰ ਲੈਣ ਦੋ ਫੋਟੋ, ਇੱਕ ਮਿੰਟ ਫੋਟੋ ਤਾਂ ਕਰ ਲੈਣ ਦਿਓ ਬਾਬਾ ਜੀ।
ਹਾਲੇ ਮੋਰਚਾ ਬਣਿਆ, ਹਾਲੇ ਆਉਣ ਵਾਲੇ ਸਮੇਂ 'ਚ ਅੱਗੇ ਜਿਹੜੀ ਜਿਹੜੀ ਕਾਰਵਾਈ ਹੋਊਗੀ ਤੁਹਾਨੂੰ ਦੱਸੀ ਜਾਊ।
ਆ ਫੋਟੋ ਕਰਾ ਲਓ ਪਹਿਲਾਂ।
ਜਥੇਬੰਦੀਆਂ ਆਪਣੇ ਥਾਰ ਤੇ ਨੇ, ਮੋਰਚਾ ਨਵਾਂ ਦਿੱਤਾ ਹੈ ਨਵੇਂ ਬੱਚਿਆਂ ਵਾਸਤੇ।
ਨਹੀਂ, ਉਹ ਜਦੋਂ ਹੋਏਗਾ ਉਦੋਂ ਸਵਾਲ ਕਰਿਓ।
ਜਦੋਂ ਸਵਾਲ ਹੋਊਗਾ, ਚੁੰਨੀ ਜੀ ਪਾਏ ਆ,
ਸਿਆਸੀ ਤਾਂ ਹੋ ਗਏ ਹੁਣ ਤੁਸੀਂ।
ਸਿਆਸੀ ਹੋਏ, ਜਦੋਂ ਅੰਦੋਲਨ ਹੋਊਗਾ ਤੁਹਾਡੇ ਸਾਹਮਣੇ ਜਥੇਬੰਦੀ ਆ ਜਾਣਗੀਆਂ।
ਕਾਦੀਆਂ
ਆਉਣ ਵਾਲੇ ਵਕਤ ਸਾਰਿਆਂ ਨੂੰ ਸੰਦੇਸ਼ਾ ਸਾਡਾ।
ਕਾਦੀਆਂ ਜੀ,
ਉਹਨਾਂ ਵੱਲੋਂ ਪ੍ਰੈਸ ਨੋਟ ਆਇਆ, ਉਹ ਕਹਿੰਦੇ ਕਿ ਸੰਯੁਕਤ ਕਿਸਾਨ ਮੋਰਚਾ ਕਹਿੰਦੇ ਇਲੈਕਸ਼ਨ ਨਹੀਂ ਲੜੇਗਾ। ਜਗਜੀਤ ਸਿੰਘ ਡੱਲੇਵਾਲ ਹੋਣਾ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ।
ਸੁਣੋ ਸੁਣੋ ਕਾਦੀਆਂ ਜੀ,
ਬਿਲਕੁਲ ਠੀਕ ਆ, ਸੰਯੁਕਤ ਕਿਸਾਨ ਮੋਰਚਾ ਲੜ ਰਿਹਾ। ਇਹ ਨਵਾਂ ਮੋਰਚਾ ਤੁਹਾਡੇ ਸਾਹਮਣੇ ਹੋਇਆ, Sanyukt Samaj Morcha.
ਕਾਦੀਆਂ ਜੀ, ਕਾਦੀਆਂ ਜੀ, ਸੁਣੋ, ਪ੍ਰੋ ਪੰਜਾਬ ਵਾਲੇ ਮੇਰੇ ਵੀਰ, ਗੱਲ ਤਾਂ ਸੁਣੋ। ਕੱਲ ਕੱਲ
ਬਿਲਕੁਲ ਉਹਨੂੰ ਸਵਾਲ ਕਰਨਾ ਬਣਦਾ, ਜਿਹੜਾ ਰਾਜਨੀਤੀ ਜਾਂਦਾ ਸਵਾਲਾਂ ਦਾ ਘੇਰਾ ਘੇਰੇ ਚ ਆ ਜਾਂਦਾ, ਸਵਾਲ ਕਰ
ਆ ਸੁਣੋ, ਕੱਲ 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 ਮੁੱਲਾਂਪੁਰ ਮੀਟਿੰਗ ਹੋਈ ਆ।
ਉਹ ਚੜੂਨੀ ਸਾਹਿਬ ਨੂੰ ਕੱਢਤਾ, ਚੜੂਨੀ ਸਾਹਿਬ ਨੂੰ ਕੱਢ
ਮੇਰੇ ਵੀਰ ਸੁਣੋ, ਕੱਲ ਮੁੱਲਾਂਪੁਰ ਮੀਟਿੰਗ ਹੋਈ ਆ ਵਧੀਆ ਜਥੇਬੰਦੀਆਂ ਦੀ, ਉਹਦੇ ਵਿੱਚ ਫੈਸਲਾ ਹੋਇਆ।
ਪਹਿਲਾਂ ਤੁਸੀਂ ਕੁਝ ਸੁਣੋ ਨਹੀਂ ਤਾਂ
ਇਹ ਬੇਟਾ ਬੇਟਾ ਇਦਾਂ ਨਾ ਕਰੋ, ਪਹਿਲਾਂ ਜਵਾਬ ਲੈਣ ਦਿਓ।
ਸੰਯੁਕਤ ਮੋਰਚਾ ਐਗਜ਼ਿਸਟ ਕਰ ਰਿਹਾ ਹੈ, ਉਹ ਚੱਲ ਰਿਹਾ ਹੈ।
ਬੱਤੀਆਂ ਨੇ ਫੈਸਲਾ ਕੀਤਾ ਵੀ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਲੜਨ, ਜਿਹੜੇ ਨਹੀਂ ਲੜਨਾ ਚਾਹੁੰਦੇ ਨਾ ਲੜਨ, ਮੋਰਚਾ ਇਕੱਠਾ ਰਹੂਗਾ, ਬੱਤੀ ਜਥੇਬੰਦੀਆਂ ਇਕੱਠੀਆਂ ਰਹਿਣਗੀਆਂ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਰਾਜੇਵਾਲ ਸਾਹਿਬ।